ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਵੰਦੇ ਮਾਤਰਮ! ਵੰਦੇ ਮਾਤਰਮ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜੈ ਹਿੰਦ!
ਮਿਲੇ ਨੇ, ਉਹਨਾਂ ਤੇ ਆਪਾਂ ਡਟ ਕੇ ਤੇ ਬੜੇ ਮਿਹਨਤ ਦੇ ਨਾਲ ਕੰਮ ਕਰਾਂਗੇ ਤਾਂ ਕਿ ਅਸੀਂ
ਇੱਥੇ ਮੀਟਿੰਗ ਹੋਈ। ਸਾਡੇ ਜਿਹੜੇ ਵਾਰਡਾਂ ਦੇ ਕੋਆਰਡੀਨੇਟਰ ਤੇ ਜਿਹੜੇ ਹਲਕਿਆਂ ਦੇ ਕੋਆਰਡੀਨੇਟਰ ਲਾਏ ਗਏ, ਉਹਨਾਂ ਸਾਰਿਆਂ ਨੂੰ ਅੱਜ ਇੱਥੇ ਇਕੱਠੇ ਹੋ ਕੇ ਇੱਕ ਤਾਂ ਆਪਸ 'ਚ ਰੂਬਰੂ ਹੋਏ ਆ। ਜਿਹੜੀਆਂ ਪਾਰਟੀ ਦੀਆਂ ਨੀਤੀਆਂ ਨੇ ਵੀ ਅਸੀਂ ਸੇਵਾ ਕਰਨੀ ਹੈ, ਸਮਾਜ ਸੇਵਾ ਕਰਨੀ ਹੈ, ਜਿਹੜਾ ਨਸ਼ੇ ਵਰਗਾ ਕੋਹੜ ਜਿਹੜਾ ਸਾਡੇ ਸਮਾਜ 'ਚ ਫੈਲਿਆ ਤੇ ਅਸੀਂ ਉਹਨੂੰ ਦੂਰ ਕਰਨਾ ਆਪਣੇ ਸਮਾਜ ਤੋਂ। ਜਿਹੜੇ ਆਉਣ ਵਾਲੇ ਸਾਡੇ ਯੁਵਾ ਸਾਥੀ ਨੇ, ਉਹਨਾਂ ਨੂੰ ਇਹਦੇ 'ਚ ਆਪਾਂ ਫਸਣ ਨਹੀਂ ਦੇਣਾ ਤੇ ਜਿਹੜੇ ਸਾਡੇ ਕੋਈ ਭਰਾ ਇਸ ਨਸ਼ੇ 'ਚ ਲੱਗ ਗਏ, ਅਸੀਂ ਉਹਨਾਂ ਨੂੰ ਇਹਦੇ ਤੋਂ ਦੂਰ ਕਰਨਾ, ਛੁਡਾਉਣਾ।